ਛੋਟੀ ਜਿਹੀ ਹਿਸਟਰੀ ਦੱਸਦਾ ਹਾਂ ਤਰਨਤਾਰਨ ਬਾਰੇ। ਅੱਜ ਮੈਨੂੰ ਬੜੀ ਇੰਟਰਸਟਿੰਗ ਜਾਣਕਾਰੀ ਮਿਲੀ। ਤਰਨਤਾਰਨ ਦੇ ਵਿੱਚ 1967 ਚ ਇੱਕ ਇਲੈਕਸ਼ਨ ਹੁੰਦਾ ਹੈ, ਠੀਕ ਹੈ ਜੀ?
ਜੀ।
ਆਮ ਇਲੈਕਸ਼ਨ ਹੋਇਆ ਵਿਧਾਨ ਸਭਾ ਦਾ ਤੇ ਉੱਥੋਂ ਜਿੱਤੇ ਬਹਿਲਾ ਸਾਹਿਬ। ਬਹਿਲਾ ਸਾਹਿਬ ਨੇ ਹਰਾਇਆ ਪੁਰੀ ਸਾਹਿਬ ਨੂੰ 3 ਕਿ 4 ਹਜ਼ਾਰ ਵੋਟ ਤੇ।
ਜੀ।
ਉਸ ਟਾਈਮ ਬੁਲਟ, ਤੁਸੀਂ ਦੇਖੋ, 67 ਚ ਬੁਲਟ ਸੀ ਉਹਨਾਂ ਦੇ ਕੋਲ, ਬਹਿਲਾ ਕੋਲ।
ਹੂੰ। ਹਾਂ, ਬਹੁਤ ਵੱਡੀ ਗੱਲ ਹੈ।
ਉਹ ਕਿਤੇ ਬੁਲਟ ਤੇ ਵੇਖੋ, ਜਿੱਤਿਆ ਐਮਐਲਏ ਬੁਲਟ ਤੇ ਚੰਡੀਗੜ੍ਹ ਨੂੰ ਜਾ ਰਿਹਾ ਸੀ।
ਜੀ।
ਕਮਾਲ ਵੇਖੋ ਕਿ ਤਰਨਤਾਰਨ ਤੋਂ ਬੁਲਟ ਮੋਟਰਸਾਈਕਲ ਤੇ ਉਹਨੇ, ਮਤਲਬ ਕਿ ਉਸ ਟਾਈਮ ਬਹਿਲਾ ਸਾਹਿਬ ਨੇ ਆਖਿਆ ਵੀ ਚਲੋ ਚੱਲਦੇ ਹਾਂ। ਬੁਲਟ ਮੋਟਰਸਾਈਕਲ ਦਾ ਆਪਣਾ ਨਸ਼ਾ ਹੋਏਗਾ ਨਾ ਉਸ ਵੇਲੇ, ਅੱਜ ਦੀ ਤਾਂ ਤੁਸੀਂ ਜੀ ਵੈਗਨ ਲਾ ਲਓ, ਠੀਕ ਹੈ ਨਾ ਜੀ?
ਜੀ ਹਾਂ, ਨਸ਼ਾ ਵੀ ਤੇ ਔਰ ਖਾਸ ਵੀ। ਸਹੀ ਗੱਲ ਹੈ ਜੀ।
ਤਾਂ ਬਈ ਉਹ ਰਸਤੇ 'ਚ ਐਕਸੀਡੈਂਟ ਹੋ ਗਿਆ ਬਹਿਲਾ ਸਾਹਿਬ ਦਾ, ਉਹਨਾਂ ਦਾ ਇੰਤਕਾਲ ਹੋ ਗਿਆ।
ਹੂੰ। ਅੱਛਾ।
ਇੰਤਕਾਲ ਹੋ ਗਿਆ ਤੇ ਉੱਥੇ ਜ਼ਿਮਨੀ ਚੋਣ ਹੋਈ ਦੁਬਾਰਾ।
ਓਹੋ, ਇਹ ਚੋਣ ਜਿੱਤ ਕੇ ਹੀ ਚੱਲੇ ਸੀ।
ਹਾਂਜੀ, ਜਿੱਤੇ ਤੋਂ ਬਾਅਦ ਬਹਿਲਾ ਸਾਹਿਬ ਦਾ ਫਿਰ ਭਰਾ ਮੈਦਾਨ ਚ ਉਤਾਰਿਆ ਅਕਾਲੀਆਂ ਨੇ, ਸ਼ਾਇਦ ਮਨਜਿੰਦਰ ਸਿੰਘ।
ਜੀ। ਹੂੰ।
ਉਧਰ ਸ਼ਾਇਦ ਦਿਲਬਾਗ ਸਿੰਘ ਸੀ ਡਾਲੇ ਕੇ ਕਾਂਗਰਸ ਬੰਨੀਓ। ਸਰ, ਬੜੀ ਤਗੜੀ ਜਿਮਨੀ ਚੋਣ ਹੋਈ ਹੋਵੇ, ਅਕਾਲੀ ਫਿਰ ਜਿੱਤ ਗਏ ਸਰ।
ਜੀ। ਦੂਜੀ ਵਾਰੀ ਵੀ ਜਿੱਤ ਗਏ ਫਿਰ ਉੱਥੇ।
ਹਾਂਜੀ, ਤੁਸੀਂ ਹਿਸਾਬ ਲਾ ਲਓ, 67 ਤੋਂ ਗੜ੍ਹ ਹੈ ਅਕਾਲੀਆਂ ਦਾ। ਐਸੀ ਗੱਲ ਨਹੀਂ ਵੀ ਮਤਲਬ ਕਿ ਅਕਾਲੀ ਦਲ ਦੀ ਉੱਥੇ ਜੜ ਡੂੰਘੀ ਆ, ਇਹਦੇ 'ਚ ਤੇ ਕੋਈ ਸ਼ੱਕ ਨਹੀਂ।
ਜੀ।
ਪਰ ਹੁਣ ਤੁਸੀਂ ਦੇਖੋ ਕਿ ਗਾਂਹ 67 ਤੋਂ ਬਾਅਦ ਅਕਾਲੀ ਦਲ ਦੇ ਵਿੱਚ ਵਖਰੇਵੇਂ ਹੋਏ।
ਹੂੰ।
ਅਕਾਲੀ ਦਲ ਦੀ ਅੱਜ ਮੌਜੂਦਾ ਸਥਿਤੀ ਜਿਹੜੀ ਹੈ ਉਹ ਨਾ ਸਿਰਫ ਕਹਿ ਲਓ ਬਾਦਲ ਅਕਾਲੀ ਦਲ ਦੀ ਜੇ ਗੱਲ ਕਰੀਏ ਬਹੁਤ ਕਮਜ਼ੋਰ ਹੋਈ ਅੱਗੇ ਨਾਲੋਂ, ਪਰ ਫਿਰ ਵੀ ਬਾਵਜੂਦ ਇਸ ਤੇ ਜਿੱਥੇ ਰੂਟਸ ਹੁੰਦੀਆਂ ਨੇ ਕਿਸੇ ਇਲਾਕੇ ਦੇ ਵਿੱਚ, ਬਿਲਕੁਲ ਆਪਾਂ ਉਹਨਾਂ ਨੂੰ ਹਾਸ਼ੀਏ ਤੇ ਤਾਂ ਨਹੀਂ ਕਹਿ ਸਕਦੇ ਕਿ ਉਹ ਹਾਸ਼ੀਏ ਤੇ ਚੱਲ ਗਿਆ।
ਜੀ। ਹੂੰ ਹੂੰ। ਜੀ।
ਤਾਂ ਇਹ ਦੂਜੀ ਵਾਰ ਜ਼ਿਮਨੀ ਚੋਣ ਹੋਣ ਲੱਗੀ ਹੈ ਤਰਨਤਾਰਨ। ਇੰਟਰਸਟਿੰਗ ਗੱਲ ਇਹ ਆ, ਧਰਮਵੀਰ ਹੋਰਾਂ ਦੀ ਲਿਖਤ ਸੀਗੀ, ਮੈਂ ਉਹ ਪੜ੍ਹੀ ਤੇ ਤੁਹਾਨੂੰ ਯਾਦ ਆ ਗਿਆ।
ਜੀ।
ਮੈਂ ਕਿਹਾ ਅੱਜ ਜ਼ਰੂਰ ਮੈਂ ਸਾਂਝੀ ਕਰਾਂਗਾ ਦਰਸ਼ਕਾਂ ਦੇ ਨਾਲ ਕਿ ਬਈ ਇਹ ਸਿਰਫ ਦੂਜੀ ਜ਼ਿਮਨੀ ਚੋਣ ਹੈ ਤਰਨਤਾਰਨ ਦੇ ਇਤਿਹਾਸ ਦੇ ਵਿੱਚ ਵਿਧਾਨ ਸਭਾ ਦੀ ਜਿਹੜੀ ਹੋ ਰਹੀ ਹੈ।
ਜੀ ਜੀ। ਜੀ।
ਤਾਂ ਮੈਨੂੰ ਲੱਗਦਾ ਕਿ ਬੜੀ ਠੋਕਵੀਂ ਹੋਏਗੀ, ਇਹ ਬੜੀ ਜ਼ਬਰਦਸਤ ਹੋਏਗੀ। ਤੇ ਉਧਰੋਂ ਕੋਈ ਮਾਝੇ ਚੋਂ ਕੋਈ ਪਤਾ ਸੁਰ ਲੈ ਕੇ ਅੱਜ ਸਾਡੇ ਕੋਲ ਬੈਠਾ ਸੀਗਾ ਸੱਜਣ, ਉਹਨੇ ਆਖਿਆ ਵੀ ਸਾਡੇ ਮਾਝੇ 'ਚ, ਕਿਉਂਕਿ ਅਸੀਂ ਆਪ ਤੁਹਾਨੂੰ ਪਤਾ ਹੀ ਹੈ ਨਾ ਭਾਊ ਹਾਂ, ਤੇ ਸਾਡੇ ਉਧਰ ਬੜੇ ਸਕੇ ਸੰਬੰਧੀ ਆ ਤੇ ਸਾਡੇ ਭਾਊ ਜ਼ਿਆਦਾ ਹੁੰਦੇ ਨੇ, ਭੇਤ ਦੇ ਦਿੰਦੇ ਆ ਦਿਲ ਦਾ, ਆਹ ਵੀ ਇਦਾਂ ਕਰ ਦਿਆਂਗੇ, ਉੱਦਾਂ ਫਲਾਣਾ ਇਦਾਂ ਜਾ ਰਿਹਾ, ਉੱਦਾਂ ਜਾ ਰਿਹਾ।
ਹਾਂਜੀ ਹਾਂਜੀ, ਬਿਲਕੁਲ। ਹੂੰ। <laughs> ਜੀ।
ਉਹਨੇ ਕਿਹਾ ਕਿ ਯਾਰ ਜਿੰਨਾ ਕੁ ਪੁੱਛਦੇ ਆ ਵੀ ਮੈਂ ਪਤਾ ਕੀਤਾ, ਇੱਧਰਲੀ ਸਾਈਡ ਤੋਂ ਕੀਤਾ, ਇੱਧਰਲੀ ਸਾਈਡ ਤੋਂ ਕੀਤਾ, ਵੀ ਉੱਥੋਂ ਦੇ ਬੰਦਿਆਂ ਦਾ ਇਹ ਕਹਿਣਾ ਵੀ ਇਲੈਕਸ਼ਨ ਫਸੇਗਾ ਤੇ ਇਲੈਕਸ਼ਨ ਦੇ ਜਿੱਤ ਹਾਰ ਦਾ ਮਾਰਜਨ ਜਿਹੜਾ ਹੈ ਉਹ ਘੱਟ ਰਹਿਣ ਦੀ ਸੰਭਾਵਨਾ ਹੈ।
ਹੂੰ। ਜੀ, ਮਤਲਬ ਫਸਵੀਂ ਟੱਕਰ ਚ ਨੇੜੇ ਨੇੜੇ ਹੀ ਕੰਮ ਰਹੂ।
ਇਹ ਲੋਕਾਂ ਦੀ ਆਵਾਜ਼ ਵੀ ਹੈ। ਹਾਂਜੀ, ਲੋਕ ਤੇ ਆਪਾਂ ਵੀ ਇਹੋ ਗੱਲ ਕਹਿ ਰਹੇ ਸੀਗੇ ਮੁੱਢਲੇ ਦੌਰ ਦੇ ਵਿੱਚ ਹੀ ਕਿ ਬਈ ਆਮ ਆਦਮੀ ਪਾਰਟੀ ਉੱਥੇ ਕੋਈ ਇਹ ਨਹੀਂ ਹੈ ਕਿ ਵਨ ਸਾਈਡਡ ਉਹ ਡਿਫੀਟ ਹੋ ਜਾਏਗੀ, ਠੀਕ ਹੈ ਜੀ, ਉਹ ਵੀ ਟੱਕਰ ਦੇਣਗੇ।
ਜੀ।
ਹਾਂ, ਅਕਾਲੀ ਦਲ ਵਾਰਸ ਪੰਜਾਬ ਦੇ ਜਾਂ ਹੁਣ ਕੱਲ੍ਹ ਕੋਈ ਪੰਥਕ ਸਾਂਝੇ ਉਮੀਦਵਾਰ ਹੋ ਗਏ, ਉਹ ਵੀ ਚੜ੍ਹਤ ਦੇ ਵਿੱਚ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹਾਂਜੀ ਹਾਂਜੀ।
ਉਹਨਾਂ ਦੀ ਵੀ ਉੱਥੇ ਲਹਿਰ ਬਣ ਰਹੀ ਆ, ਹਾਲੇ ਪੂਰਾ ਤਾਂ ਨਹੀਂ ਆਪਾਂ ਕਹਿ ਸਕਦੇ।
ਜੀ।
ਤੇ ਦੂਜੇ ਪਾਸੇ ਹੁਣ ਅਕਾਲੀ ਦਲ ਬਾਦਲ ਜਾਂ ਕਾਂਗਰਸ, ਭਾਜਪਾ, ਦੇਖੋ ਭਾਜਪਾ ਦਾ ਵੀ ਮੈਂ ਵੇਖ ਰਿਹਾ ਕਿ ਜਿਹੜੇ ਪਿੰਡਾਂ ਦੇ ਵਿੱਚ ਉਹ ਜਿੱਦਾਂ ਅਸੀਂ ਹੁਣ ਕੁਝ ਪਿੰਡਾਂ ਨੂੰ ਜਾਣਦੇ ਹਾਂ ਕਿ ਫਲਾਣਾ ਫਲਾਣਾ, ਉਸ ਏਰੀਏ ਦੇ ਵਿੱਚ ਜਿੱਥੇ ਮੈਨੂੰ ਲੱਗਦਾ ਕਿ ਭਾਜਪਾ ਦਾ ਬੂਥ ਵਗੈਰਾ ਲੱਗਣਾ ਬੜਾ ਮੁਸ਼ਕਲ ਹੁੰਦਾ ਸੀ, ਤੇ ਮੈਂ ਅੱਜ ਉੱਥੋਂ ਅੰਮ੍ਰਿਤਸਰ ਦੇ ਜਾਂ ਤਰਨਤਾਰਨ ਦੇ ਕਈ ਲੋਕਲ ਅਖਬਾਰ ਫੋਲਦਾ ਪਿਆ ਸੀਗਾ ਸਵੇਰੇ ਸੁਖਮ ਸਾਹਿਬ, ਕਿ ਉਹ ਛੋਟੀਆਂ ਛੋਟੀਆਂ ਸਭਾਵਾਂ 'ਚ ਉਹਨਾਂ ਦੇ ਬੰਦੇ ਆ ਰਹੇ ਆ।
ਹੂੰ। ਜੀ। ਮਤਲਬ ਪੈਰ ਲੱਗ ਰਹੇ ਹੌਲੀ ਹੌਲੀ।
ਭਾਜਪਾ ਕੋਈ ਉੱਥੇ ਚਮਤਕਾਰ ਦੀ ਆਸ ਨਾ ਰੱਖੇ ਤੇ ਬਿਹਤਰ ਆ, ਪਰੰਤੂ ਜਿਹੜਾ ਮਤਲਬ ਕਿ ਜਿੱਦਾਂ ਜੈਨੀ ਸਾਹਿਬ ਹੋਰੀ ਉੱਥੇ ਬੈਠੇ ਆ, ਮੈਂ ਦੇਖ ਰਿਹਾ ਸੀ ਇੱਕ ਸਭਾ, ਹਰਜੀਤ ਸਿੰਘ ਹੋਰੀ ਨਾਲ ਉਹ ਸੰਧੂ ਸਾਹਿਬ, ਤਾਂ ਉੱਥੇ ਹਾਜ਼ਰੀ ਸੀ ਇੱਕ ਛੋਟੀ ਜਿਹੀ ਹਾਜ਼ਰੀ ਕਹਿ ਲਓ ਕਿ ਕੁਰਸੀਆਂ ਲੱਗੀਆਂ ਨੇ ਤੇ ਕੁਰਸੀਆਂ ਭਰੀਆਂ ਨੇ।
ਜੀ। ਹੂੰ। ਜੀ।
ਇਹ ਸਾਨੂੰ ਮਤਲਬ ਕਿ ਇੱਕ ਨਵਾਂ ਦ੍ਰਿਸ਼ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਭਾਈ ਭਾਜਪਾ ਵਾਲੇ ਜਿੱਥੇ ਬਿਲਕੁਲ ਜਿੱਦਾਂ ਕਹਿ ਲਈਏ ਜੂਝਦੇ ਸਨ ਕਿ ਕੋਈ ਝੰਡਾ ਚੁੱਕਣ ਵਾਲਾ, ਕੋਈ ਦਰੀ ਵਿਛਾਉਣ ਵਾਲਾ ਮਿਲ ਜਾਵੇ, ਤਾਂ ਫਿਰ ਆ ਬਿਲਕੁਲ ਇਹ, ਪਰ ਇਹ ਕੋਈ ਚਮਤਕਾਰ ਤਾਂ ਨਹੀਂ ਤਾਂ, ਪਰ ਮੇਰੇ ਖਿਆਲ ਦੇ ਨਾਲ ਟੱਕਰ ਜਿਹੜੀ ਆ ਤਿਕੋਨੀ ਚੌਕੋਨੀ ਇਹ ਕਿੰਨੀ ਕੁ ਬਣਦੀ ਹੈ, ਇਹਦੀ ਆਸ ਹੈਗੀ ਹਾਲੇ।
ਹੂੰ। ਜੀ ਜੀ। ਉਹ ਉੱਥੇ ਪੈਰ ਲੱਗਣੇ ਸ਼ੁਰੂ ਹੋਏ, ਉੱਥੇ ਕੁਰਸੀਆਂ ਡਹਿਣੀਆਂ ਸ਼ੁਰੂ ਹੋ ਗਈਆਂ, ਆਪਾਂ ਇਹ ਕਹਿ ਸਕਦੇ। ਹਾਂ, ਇਹ ਆਸ ਤੇ ਹੈਗੀ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ। ਰਵੀ ਬਹਿਲਾ ਜੀ ਦੱਸ ਰਹੇ ਨੇ ਕਿ ਮਨਜਿੰਦਰ ਸਿੰਘ ਬਹਿਲਾ ਕਹਿੰਦੇ MLA ਬਣੇ ਸੀ ਬਾਅਦ ਦੇ ਵਿੱਚ, ਇਹ ਗੋਤੀ ਵੀ ਲੱਗ ਰਹੇ ਨੇ ਉਹਨਾਂ ਦੇ।
ਬਾਅਦ ਦੇ ਵਿੱਚ ਮਨਜਿੰਦਰ ਸਿੰਘ ਪਹਿਲਾਂ। ਅੱਛਾ ਜੀ, ਬਹਿਲਾ, ਹਾਂਜੀ ਹਾਂਜੀ, ਬਹਿਲਾ, ਬਹਿਲਾ ਸ਼ਾਇਦ ਪਿੰਡ ਹੋਏਗਾ ਮੇਰੇ ਖਿਆਲ ਦੇ ਨਾਲ, ਹੋ ਸਕਦਾ ਹੈ, ਹੋ ਸਕਦਾ ਜੀ ਪਿੰਡ।
ਰਵੀ ਬਹਿਲਾ ਜੀ, ਮੈਂ ਕਿਹਾ ਗੋਤੀ ਵੀ ਨੇ ਉਹਨਾਂ ਦੇ, ਜਿਵੇਂ ਕਹਿ ਲਓ। ਜੀ ਹਾਂ, ਜਾਂ ਫਿਰ ਪਿੰਡ ਹੋ ਸਕਦਾ, ਬਿਲਕੁਲ ਜੀ, ਬਿਲਕੁਲ ਜੀ। ਇੱਕ ਕਮੈਂਟ ਮੈਂ ਜ਼ਰੂਰ ਪੜ੍ਹਦਾ ਜੀ ਆਕਾਸ਼ ਰੰਧਾਵਾ ਜੀ ਦਾ, ਫਿਰ ਆਪਾਂ ਚੱਲਦੇ ਹਾਂ। ਇਹ ਕਹਿੰਦੇ ਕਿ ਹਰਮੀਤ ਸਿੰਘ ਤੇ ਮਨਦੀਪ ਸਿੰਘ ਦੇ ਵਿੱਚ ਮੁਕਾਬਲਾ ਹੈ ਜੀ, ਬਾਕੀਆਂ ਦਾ ਔਖਾ ਹੁਣ ਇਹ ਤੇ ਆਪਾਂ ਨੂੰ।
ਹਰਮੀਤ ਸਿੰਘ ਮਨਦੀਪ, ਉਹੀ ਫਿਰ ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਇੱਕ ਪੰਥਕ ਤੇ ਦੂਸਰਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋ ਗਿਆ।
ਹਾਂਜੀ ਹਾਂਜੀ।
ਚਲੋ ਆਪਾਂ ਇਹਨਾਂ ਚੀਜ਼ਾਂ ਨੂੰ ਵੀ ਦੇਖ ਲਈਏ, ਫਿਰ ਇੰਟਰਸਟਿੰਗ ਦੌੜ ਇਹ ਹੋਏਗੀ ਕਿ ਤੀਸਰੇ ਨੰਬਰ ਤੇ ਕੌਣ ਰਹਿੰਦਾ।
ਜੀ।
ਮੰਨ ਲਓ ਅਕਾਲੀ ਤੀਸਰੇ ਨੰਬਰ ਤੇ ਆ ਜਾਂਦੇ ਆ, ਫਰਜ਼ ਕਰੋ, ਇਹ ਉਹਨਾਂ ਵਾਸਤੇ ਬਹੁਤ ਵੱਡੀ ਪ੍ਰਾਪਤੀ ਹੋਏਗੀ ਤੇ ਕਾਂਗਰਸ ਵਾਸਤੇ ਸੈਟਬੈਕ ਹੋ ਸਕਦਾ।
ਬਿਲਕੁਲ ਜੀ।
ਜੇ ਕਾਂਗਰਸ ਉੱਥੇ ਚੰਗੀ ਟੱਕਰ ਦੇ ਕੇ ਦੂਜੇ ਦੇ ਮੁਕਾਬਲੇ ਤੀਜੇ 'ਚ ਵੀ ਐ ਅੜ ਕੇ ਆ ਜਾਂਦੀ ਹੈ, ਕਾਂਗਰਸ ਵਾਸਤੇ ਇੱਕ ਉਮੀਦ ਹੋ ਜਾਏਗੀ, ਉਮੀਦ ਹੋ ਜਾਏਗੀ ਨਾ, ਕਿਉਂਕਿ ਉਹਨਾਂ ਦਾ ਬੇਸ਼ੱਕ ਕੈਂਡੀਡੇਟ ਹੈਵੀ weight ਨਹੀਂ ਹੈ, ਪਰ ਬਾਵਜੂਦ ਇਸ ਦੇ ਉਹ ਬੜਾ ਵਜਨ ਦਿਖਾ ਜਾਂਦੇ ਨੇ, ਤਾਂ ਕਾਂਗਰਸ ਵਾਸਤੇ ਵੀ ਇਹ ਸੰਤੁਸ਼ਟੀਜਨਕ ਚੀਜ਼ ਹੋਏਗੀ ਨਾ।
ਹਾਂ, ਫਿਰ ਵੀ ਬਿਲਕੁਲ। ਹਾਂ, ਇੱਕ ਤੇ ਚਲੋ ਸੱਤਾਧਾਰੀ ਧਿਰ ਹੈਗੀ ਹੈ। ਹੂੰ। ਜੀ।
ਇਸ ਕਰਕੇ ਕਾਫੀ ਇੰਟਰਸਟਿੰਗ ਹੈ ਯਾਰ ਇਸ ਲੜਾਈ ਨੂੰ ਆਪਾਂ ਦੇਖ ਸਕਦੇ। ਵਾਕਿਆ ਜਿਵੇਂ ਇੱਕ ਦਰਸ਼ਕ ਨੇ ਕਿਹਾ ਸੀਗਾ ਨਾ, ਇੱਕ ਦਰਸ਼ਕ ਨੇ ਕਿਹਾ ਸੀਗਾ ਕਿ ਸੈਮੀ ਹੈ ਨਾ, ਤਾਂ ਬਿਲਕੁਲ ਇਹ ਸੈਮੀ ਆ।
ਹਾਂ, ਇਹ ਹੁਣੇ ਨਤੀਜਾ ਵੀ ਨਹੀਂ ਕੱਢ ਸਕਦੇ ਕੋਈ ਅਜੇ।
ਇਸ ਤੋਂ ਬਾਅਦ ਆਪਾਂ ਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ।
ਜੀ। ਜੀ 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 ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਪਿੰਡ ਹੈ ਜੀ ਬਹਿਲਾ, ਉਹ ਨਾ ਬਹਿਲਾ ਗੋਤ ਨਹੀਂ ਹੈ ਤੇ ਇਹ ਪਿੰਡ ਹੈ ਜੀ।
ਹਾਂਜੀ, ਬਿਲਕੁਲ। ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ। ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰਦੇ, ਹੋਰ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਰਨਤਾਰਨ ਜਿਹੜੇ ਤੇ ਆਪਣੀ ਰੋਜ਼ ਗੱਲਬਾਤ ਚੱਲਣੀ ਹੈ ਇਹਨੂੰ ਤੇ ਲਗਭਗ ਆਪਾਂ।
ਹਾਂਜੀ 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 ਹਾਂਜੀ, ਬਹੁਤ ਹਾਂ ਰੌਚਕ ਜਾਣਕਾਰੀਆਂ ਲੈ ਕੇ ਆਵਾਂਗੇ। ਅੱਜ ਵੀ ਮੈਂ ਤੁਹਾਡੇ ਵਾਸਤੇ ਉਹ ਲਿਖਤ ਪੜ੍ਹੀ ਤਾਂ ਮੈਂ ਕਿਹਾ ਮੈਂ ਜ਼ਰੂਰ ਆਪਣੀ ਆਡੀਅੰਸ ਨਾਲ, ਹਾਂਜੀ, ਆਡੀਅੰਸ ਨਾਲ ਸਾਂਝੀ ਕਰਾਂਗੇ ਕਿ ਉਸ ਸਮੇਂ ਦਾ ਜਿੱਤਿਆ ਐਮਐਲਏ ਬੁਲਟ ਮੋਟਰਸਾਈਕਲ ਤੇ ਚੰਡੀਗੜ੍ਹ ਜਾ ਰਿਹਾ ਸੀਗਾ।
ਜੀ। ਤਾਂ ਨਵੀਂ ਗੱਲ ਸੀ ਇਹ ਸਿੱਖਣ ਵਾਲੀ, ਸੁਣਨ ਵਾਲੀ। ਜੀ ਜੀ।
ਅੱਜ ਤੇ ਮੈਨੂੰ ਲੱਗਦਾ ਕਿ ਬਾਈ ਜਦੋਂ ਕੋਈ ਐਮਐਲਏ ਬਣਦਾ ਤੇ ਪਹਿਲਾਂ ਉਹਦਾ ਸੁਪਨਾ ਹੀ ਹੋਏਗਾ ਕਿ ਪਹਿਲਾ ਪੈਰ ਫੋਰਚੂਨਰ 'ਚ ਤੇ ਦੂਜਾ ਕਿਤੇ ਜਾਂਦਿਆਂ ਜਾਂਦਿਆਂ ਡਿਫੈਂਡਰ ਡਿਫੂੰਡਰ ਲੈ ਲਈਏ, 5 ਸਾਲਾਂ ਬਾਅਦ ਤੇ ਗੱਲ ਬੱਲੇ ਬੱਲੇ 'ਚ ਆ ਜਾਵੇ।
ਹੂੰ ਜੀ। ਨਹੀਂ, ਵੈਸੇ ਮੈਂ ਤਾਂ 5 ਤੱਕ ਨਹੀਂ ਸੋਚਦੇ, ਉਹ ਤੋਂ ਪਹਿਲਾਂ ਹੀ ਸੋਚ ਲੈਂਦੇ ਅੱਜ ਕੱਲ੍ਹ, ਇੰਨਾ ਇੰਤਜ਼ਾਰ ਨਹੀਂ ਕਰਦੇ।
ਹਾਂਜੀ ਹਾਂਜੀ। ਤੇ ਅਸੀਂ ਨਾ ਛੋਟੇ ਹੁੰਦੇ ਸੀ, ਹੁਣ ਤੇ ਮੈਨੂੰ ਪਤਾ ਨਹੀਂ ਆ, ਰੋਡਵੇਜ ਦੀਆਂ ਜਿਹੜੀਆਂ ਹੁੰਦੀਆਂ ਸਨ ਨਾ, ਤਾਕੀ ਵਾਲੀ ਸਾਈਡ ਤੇ ਸੀਟਾਂ ਹੁੰਦੀਆਂ ਸਨ ਡਰਾਈਵਰ ਦੇ ਬਿਲਕੁਲ ਆਪੋਜ਼ਿਟ, ਜਿੱਥੇ ਕਈ ਵਾਰ ਕੰਡਕਟਰ ਬੈਠ ਜਾਂਦੇ ਆ, ਇਹ ਹੋ ਗਈਆਂ।
ਜੀ।
ਤੇ ਇੱਧਰ ਇੱਕ ਨਾ ਸੀਟ ਹੁੰਦੀ ਸੀ, ਮੈਂ ਛੋਟਾ ਹੁੰਦਾ ਪੜ੍ਹਦਾ ਹੁੰਦਾ ਸੀ, ਵਿਧਾਇਕਾਂ ਲਈ ਰਾਖਵੀਂ।
ਹੂੰ।
ਤੁਸੀਂ ਸੋਚ ਕੇ ਦੇਖੋ ਕਿ ਐਮਐਲਏਸ ਜਿਹੜੇ ਆ ਸਰਕਾਰੀ ਬੱਸਾਂ 'ਚ ਟਰੈਵਲ ਕਰਦੇ ਹੁੰਦੇ ਸਨ ਚੰਡੀਗੜ੍ਹ ਨੂੰ ਜਾਣ ਵਾਸਤੇ ਜਾਂ ਟੁੱਟਵੀਂ ਬੱਸ ਦੇ ਰੂਪ ਦੇ ਵਿੱਚ, ਕਿ ਉਹਨਾਂ ਵਾਸਤੇ ਇੱਕ ਰਿਜ਼ਰਵ ਸੀਟ ਲੱਗੀ ਹੁੰਦੀ ਸੀ।
ਟਰੈਵਲ ਕਰਦੇ, ਸਫ਼ਰ ਕਰਦੇ ਸੀ। ਜੀ, ਉਹ ਤਾਂ ਸੁਪਨਾ ਹੀ ਹੋ ਗਿਆ। ਹੂੰ।
ਤੇ ਇਹਦਾ ਮਤਲਬ ਹੈ ਕਿ ਜੇ ਟਰੈਵਲ ਕਰਦੇ ਸਨ ਉਸ ਵੇਲੇ ਦੇ ਵਿਧਾਨਕਾਰ ਤੇ ਤਦੇ ਹੀ ਉਹ ਸੀਟ ਰੱਖੀ ਗਈ ਨਾ।
ਤਦੇ ਹੀ ਸੀ ਜੀ, ਬਿਲਕੁਲ। ਪਰ ਅੱਜ ਤੇ ਉਹ ਸੋਚ ਵੀ ਨਹੀਂ ਸਕਦੇ ਮੈਨੂੰ ਲੱਗਦਾ।
ਹਾਂਜੀ, ਆ ਲਿਖ ਰਹੇ ਨੇ ਜੀ ਕਿ ਪੀਆਰਟੀਸੀ ਚ ਹੁਣ ਵੀ ਰਿਜ਼ਰਵ ਹੁੰਦੀ ਹੈ। ਕਮਾਲ ਦੀ ਗੱਲ ਹੈ ਯਾਰ।
ਜੀ।
ਤੇ ਪਰ ਕੋਈ ਚੜਿਆ ਦੇਖਿਆ? ਮੈਂ ਲਾਸਟ ਵਾਰੀ ਇੱਕ ਵਿਧਾਇਕ ਚੜਿਆ ਵੇਖਿਆ ਸੀਗਾ। ਹੁਣ ਤੁਸੀਂ ਬੁੱਝੋ, ਇਹ ਤੁਹਾਨੂੰ ਮੈਂ ਦਿੰਨਾ ਕੁਐਸਚਨ, ਸਵਾਲ ਦਿੰਨਾ।
ਜੀ।
ਲਓ ਵੀ ਤੁਸੀਂ ਦੱਸੋ, ਹੁਣ ਗੂਗਲ ਨਹੀਂ ਕਰਨਾ, ਤੁਸੀਂ ਸਾਰਿਆਂ ਨੇ ਆਪਣੇ ਚੇਤੇ 'ਚ ਤਾਜ਼ਾ ਕਰਨਾ ਹੈ ਇਸ ਸਾਰੇ ਦ੍ਰਿਸ਼ ਨੂੰ ਕਿ ਲਾਸਟ ਵਾਰੀ ਤੁਸੀਂ ਕਿਹੜਾ ਐਮਐਲਏ ਜਿਹੜਾ ਸੀਗਾ ਉਹ ਟਰੈਵਲ ਕਰਦਾ ਬੱਸ 'ਚ ਵੇਖਿਆ? ਸਾਈਕਲ ਤੇ ਨਹੀਂ, ਸਾਈਕਲ ਤੇ ਤਾਂ ਸਾਰਿਆਂ ਨੂੰ ਪਤਾ ਦੇਵ ਮਾਨ ਗਏ ਸਨ।
ਹਾਂਜੀ।
ਬੱਸ ਦੇ ਵਿੱਚ, ਸਰਕਾਰੀ ਬੱਸ ਦੇ।
ਇੱਕ ਨਾਮ ਤੇ ਦੋ ਤਿੰਨ ਆ ਗਏ ਨੇ ਜੀ। ਰਾਜ ਕੁਮਾਰ ਜੀ ਕਹਿ ਰਹੇ ਨੇ ਰਾਜਾ ਵੜਿੰਗ, ਮੋਦਗਿਲ ਸਾਹਿਬ ਕਹਿ ਰਹੇ ਨੇ ਚੰਨੀ ਜੀ, ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ ਚੀਮਾ ਸਾਹਿਬ।
ਹਾਂਜੀ, ਇਹਨਾਂ ਦਾ ਜਵਾਬ ਹੈ, ਹਾਂਜੀ, ਲੌਕ ਕਰ ਦਿਆ ਜਾਏ, ਚੀਮਾ ਸਾਹਿਬ ਗਏ ਸਨ।
ਲਓ ਤੁਸੀਂ ਤੇ ਅੱਜ ਹਾਂ ਵਿਨ ਕਰ ਗਏ ਬਈ ਅੱਜ।
ਮੈਂ ਉਹਨਾਂ ਨੇ ਟਰੈਵਲ ਕੀਤਾ ਸੀ ਜਿੱਤ ਕੇ ਨਾ, 17 ਚ ਟਰੈਵਲ ਕੀਤਾ ਸੀਗਾ ਚੰਡੀਗੜ੍ਹ ਤੱਕ।
ਹੂੰ।
ਤੇ ਰਾਜਾ ਵੜਿੰਗ ਤਾਂ ਫਿਰ ਜਦੋਂ ਟਰਾਂਸਪੋਰਟ ਮਿਨਿਸਟਰ ਬਣੇ ਤੇ ਚੈਕਿੰਗ ਕਰਦੇ ਹੁੰਦੇ ਸਨ ਨਾ, ਤੇ ਚੜ੍ਹ ਜਾਂਦੇ ਸੀਗੇ ਬੱਸਾਂ ਤੇ।
ਜੀ। ਹੂੰ।
ਤੇ ਉਹ ਰਾਜਾ ਵੜਿੰਗ ਤੇ ਉਦੋਂ ਲੱਗਦਾ ਕਿਤੇ ਬੱਸ ਚਲਾਉਣ ਨਾ ਲੱਗ ਪੈਣ, ਮੈਨੂੰ ਤੇ ਇਹ ਲੱਗਦਾ ਹੁੰਦਾ ਸੀ ਤਾਂ ਏਡੀ ਤਾਂ ਫਲਾਈਂਗ ਜਿਹੜੀ ਹੈ ਉਹ ਮਤਲਬ ਕਿ ਸਰਕਾਰੀ ਫਲਾਈਂਗ ਵਾਲੇ ਨੂੰ ਨਹੀਂ ਮਾਰਦੇ ਹੁੰਦੇ ਸੀਗੇ।
ਹੂੰ ਹੂੰ ਹੂੰ। ਲਓ ਬਈ ਹੁਣ ਚੀਮਾ ਸਾਹਿਬ ਬਹੁਤ ਆ ਗਏ, ਪਰ ਪਹਿਲੇ ਨੰਬਰ ਵਾਲਾ ਨੰਬਰ ਲੈ ਗਿਆ ਬਈ।
ਜੀ ਜੀ ਜੀ।
ਜੀ, ਮਿਹਰਬਾਨੀ ਦੋਸਤੋ, ਚਲੋ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ।